ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਆ ਫਿਰ ਮਿੱਤਰੋ ਪੰਜ ਕੱਟੀਆਂ ਦਾ ਅਲਾਟ ਬੱਧਨੀ ਕਲਾਂ ਪਿੰਡ ਦੇ ਵਿੱਚੋਂ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਸੁਖਵੀਰ ਬਾਈ ਦੇ ਘਰੋਂ, ਤੇ ਇੱਕ ਤੋਕੜ ਗੱਬਣ ਮੱਝ ਦਾ। ਜਾਨਵਰ ਟੋਟਲ 6 ਹੋਣਗੇ, 6 ਜਾਨਵਰਾਂ ਦੀ ਡਿਟੇਲ ਲਵਾਂਗੇ ਅੱਜ। ਫਿਰ ਤੁਹਾਨੂੰ ਮਿੱਤਰੋ ਇਕੱਠੀਆਂ ਦੇ ਵਿੱਚ ਪਹੁੰਚ ਵੀ ਮਿਲੂਗੀ, ਜੋੜੇ ਦੇ ਵਿੱਚ ਵੀ ਪਹੁੰਚ ਮਿਲੂਗੀ, ਇਕੱਲੇ ਇਕੱਲੇ ਦੇ ਵਿੱਚ ਪਹੁੰਚ ਨਹੀਂ ਮਿਲਣੀ, ਇਹ ਗੱਲ ਪਹਿਲਾਂ ਨੋਟ ਰੱਖਿਆ ਜੇ ਮਿੱਤਰੋ। ਆਓ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ। ਸੁਖਵੀਰ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਵੀਰੇ?
ਬਹੁਤ ਵਧੀਆ ਵੀਰੇ।
ਸਿਹਤਾਂ ਤੇ ਪਰਿਵਾਰ ਵੀਰੇ?
ਹਾਂਜੀ ਵੀਰੇ, ਵਧੀਆ ਵੀਰੇ।
ਚਲੋ ਸ਼ੁਕਰ ਆ ਬਾਈ। ਅੱਜ ਪੰਜ ਕੱਟੀਆਂ ਤੇ ਇੱਕ ਮੱਝ ਹਨਾ?
ਹਾਂਜੀ ਵੀਰੇ।
ਪਹਿਲਾਂ ਵਾਲੀਆਂ ਕੱਟੀਆਂ ਫਿਰ ਵਿਕ ਗਈਆਂ?
ਹਾਂਜੀ ਵੀਰੇ, ਉਹ ਤਾਂ ਵਿਕ ਗਈਆਂ।
ਫੋਨ ਤਾਂ ਫਿਰ ਹਜੇ ਵੀ ਨਹੀਂ ਚੱਕਦਾ ਪਿਆ।
ਉਹ ਤਾਂ ਇੱਕ ਘੰਟੇ 'ਚ ਹੀ ਵਿਕ ਗਈਆਂ ਸੀ ਯਾਰ।
ਠੀਕ ਹੈ ਵੀਰੇ। ਅੱਜ ਬਈ ਆ ਪਹਿਲੇ ਨੰਬਰ ਤੇ ਜੋੜਾ ਜਿਹੜਾ ਕੱਟੀਆਂ ਦਾ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਆਹ ਤਾਂ ਕੱਟੀ ਸਰ ਵੀਰੇ, ਤੈਨੂੰ ਪਤਾ ਹੀ ਆ, ਉਹ ਆਪਣੀ ਮੈਂਹ ਦੀ ਹੋਈ ਆ, ਤੈਨੂੰ ਵੀ ਪਤਾ ਹੀ ਇਹਦੀ ਮਾਂ ਬਾਰੇ।
ਹੂੰ ਹੂੰ
ਤੇ ਆਹ
ਹੂੰ ਇਹਦਾ ਹਰਿਆਣੇ ਦੀ ਮੈਂਹ ਸੀਗੀ ਬਈ ਸੱਜਣੋ, ਇਹਦੀ ਮਾਂ ਬਾਹਲੀ ਚੰਗੀ ਟਿਕਾਣੇ ਦੀ।
ਹਾਂਜੀ
ਮਾਂ ਕੀ ਕੱਟੀ ਦੱਸਦੀ ਹੈ, ਕੋਈ ਕਹਿਣ ਦੀਆਂ ਗੱਲਾਂ ਨੇ, ਆਪਾਂ ਨਹੀਂ ਕਹਿਣਾ ਹਨਾ ਬਈ।
ਹਾਂਜੀ, ਇਹ ਤਾਂ ਸਾਰੀ 7 ਕੁ ਮਹੀਨਿਆਂ ਦੀ ਕੋਈ ਆ, ਤੈਨੂੰ ਪਤਾ ਹੀ ਆ ਹਨਾ।
ਇਹਦੀ ਮਾਂ ਦਾ ਬਈ ਫਾਰ ਉਤਰ ਗਿਆ ਸੀ ਪਹਿਲਾਂ, ਉਹ ਚੱਲੀ ਸੀਗੀ ਮੈਂਹ ਦੂਜੇ ਤੋਂ, ਕੀ ਨਾਂ ਲੈਂਦੇ ਆ, ਵੈਰੋਕਿਆਂ ਤੋਂ। ਵੈਰੋਕਿਆਂ ਤੋਂ ਚੱਲ ਕੇ ਬਾਅਦ ਚ ਫਾਰ ਉਤਰ ਗਿਆ, ਫਾਰ ਨਹੀਂ ਸਹੀ ਹੋਇਆ, ਫਿਰ ਉਹ ਮੈਂਹ ਆ ਗਈ ਮੰਡੀ ਤੇ, ਤੇ ਉੱਥੋਂ ਵੀਰ ਨੇ ਕੱਟੀ ਦੀ ਲਿਆਂਦੀ ਹੈ ਜਾਨ ਬਚਾ ਕੇ ਹਨਾ ਬਾਈ।
ਹਾਂਜੀ ਬਾਈ।
ਹਾਂ, ਤੇ ਆਹ ਬਾਈ ਜਿਹੜੀ
ਇਹ ਕੱਟੀ ਹੋਊਗੀ ਵੀਰੇ 9 ਕੁ ਮਹੀਨਿਆਂ ਦੀ।
ਨੌਵਾਂ ਦੀ, ਜਾਣੀ ਕਿ ਕਹਿਣ ਤੋਂ ਭਾਵ 7 ਤੋਂ 9 ਮਹੀਨਿਆਂ ਦੇ ਵਿੱਚ ਕਰੇ ਜੋੜਾ ਹਨਾ।
ਹਾਂਜੀ, 9 ਦਾ ਇਕੱਠਾ ਹੀ ਜੋੜਾ। ਹਾਂ ਵੀਰੇ,
ਹਾਂ, ਕੱਟੀਆਂ ਪੱਧਰੀਆਂ ਪੁੱਧਰੀਆਂ ਬਹੁਤ ਚੰਗੀਆਂ ਹਨਾ ਬਾਈ।
ਥਣ ਝੋਲੀ ਦੀਆਂ ਇੱਕ ਨੰਬਰ ਹੋਣਗੇ, ਕੋਈ ਵਾਧੂ ਥਣ ਨਾ ਹੋਊਗਾ ਇਹਨਾਂ ਦੇ ਵੀਰੇ।
ਹੂੰ ਹੂੰ ਕਿੰਨੇ 'ਚ ਪਹੁੰਚ ਕਰਨੀ ਆ ਬਈ ਇਹ ਜੋੜੇ ਦੀ?
ਇਹ ਜੋੜੇ ਦੀ ਆਪਾਂ 33,000 ਦੀ 50 ਕਿਲੋਮੀਟਰ ਤੱਕ ਪਹੁੰਚ ਕਰ ਦਿਆਂਗੇ।
33,000 ਰੁਪਈਏ ਦੇ ਵਿੱਚ 50 ਕਿਲੋਮੀਟਰ ਤੱਕ ਆਪਾਂ ਪਹੁੰਚ ਦੇ ਦੇਣੀ ਆ ਫ੍ਰੀ।
ਹਾਂ ਬਾਈ, ਦੇ ਦਿਆਂਗੇ। ਹਾਂਜੀ,
ਠੀਕ ਹੈ, ਜੇ ਕੋਈ ਲਊਗਾ ਇਹਨਾਂ ਚੋਂ ਕੱਲੀ ਕੱਲੀ ਤਾਂ ਫੇਰ ਨਹੀਂ ਬਈ ਉਹ ਜਾਣਾ।
ਫੇਰ ਨਹੀਂ ਬਾਈ। ਹਾਂ ਹਾਂ, ਉਹੋ ਜਿਹਾ ਕਰ ਲਾਂਗੇ ਵੀਰੇ।
ਹਾਂ ਓਕੇ, ਫਿਰ ਰੇਟ ਉਹੋ ਜਿਹਾ ਹੋ ਜਾਊਗਾ ਨਾ। ਠੀਕ ਹੈ ਬਾਈ। ਅੱਛਾ, ਪਰਲਾ ਜੋੜਾ ਜਿਹੜਾ, ਉਹਨਾਂ ਦੀ ਉਮਰ ਕਿੰਨੀ ਆ ਬਾਈ?
ਉਹ ਹੋਣਗੀਆਂ ਵੀਰੇ ਸਾਲ ਦੇ ਨੇੜੇ ਯਾਰ, 12, ਹਾਂ 11 12 ਮਹੀਨਿਆਂ ਦੀਆਂ।
ਮਤਲਬ 12 12 13 13 ਮਹੀਨਿਆਂ ਦੀਆਂ।
ਆਹ ਮੀਣੀ ਆ ਕੱਟੀ ਵੀਰੇ, ਸਿੰਗ ਹਿਲਦੇ ਆ ਇੱਧਰਲੀ ਵੀਰੇ, ਆ ਦੇ
ਹਾਂ, ਕਿਹੜੀ ਵੀਰੇ? ਇਹ ਦਿਖਾਈ ਲੈ, ਆ ਮੀਣੀ ਵੀ ਦਿਖਾ ਦਿੱਤੀ ਬਾਈ।
ਦੋਨੇ ਸਿੰਗ ਹਿਲਦੇ ਆ ਵੀਰੇ।
ਠੀਕ ਆ ਬਾਈ, ਠੀਕ ਆ।
ਹਾਂਜੀ, ਝੋਲ ਬਾਲੀ ਚੰਗੀ ਕੱਟੀ ਆ ਬਾਈ ਯਾਰ।
ਇਹ ਝੋਲੀ ਝਾਲੀ ਪੁੜਾ ਪੜਾ ਵੀ ਚਲੋ ਚੰਗਾ ਕੱਟੀਆਂ ਚਾਰਾਂ ਦੀਆਂ। ਇਹ ਜੋੜਾ ਕਿੰਨੇ ਦਾ ਦੇ ਦਾਂਗੇ ਵੀਰੇ?
ਇਹ ਆਪਾਂ 35,000 ਚ 50 ਕਿਲੋਮੀਟਰ ਤੱਕ ਪਹੁੰਚ ਕਰ ਦੇਣਾ।
35,000 ਦੇ ਵਿੱਚ 50 ਕਿਲੋਮੀਟਰ ਪਹੁੰਚ ਫ੍ਰੀ ਕਰ ਦਿਆਂਗੇ। ਅੱਛਾ, ਤੇ ਆਹ ਵੱਡੀ ਕੱਟੀ ਦੀ ਕਿੰਨੀ ਉਮਰ ਆ ਬਾਈ?
ਹਾਂਜੀ ਵੀਰੇ, ਇਹ ਹੋਊਗੀ ਬਾਈ 15.25 16 ਮਹੀਨਿਆਂ ਦੀ ਕੱਟੀ।
15 16 ਮਹੀਨਿਆਂ ਦੀ ਹੈ।
ਹਾਂ, ਕੱਟੀ ਬਹੁਤ ਚੰਗੀ ਆ ਬਾਈ, ਬਹੁਤ ਚੰਗੀ।
ਠੀਕ ਹੈ ਵੀਰੇ, ਉਹ ਕੱਟੀ ਚੰਗੀ ਆ ਨਾ ਬਈ, ਜਾਤ ਜੂਤ ਬਹੁਤ ਆ। ਪੁੜਾ ਪੜਾ ਕੱਟੀ ਦਾ ਪੂਰਾ।
ਥੋੜ੍ਹਾ ਡਰਦੀ ਆ, ਬਹੁਤ ਚੰਗੀ ਆ, ਸਿੰਗੀ ਸੁੰਗੀ ਕੱਟੀ ਠੰਡੀ।
ਨਹੀਂ ਠੀਕ ਹੈ ਬਈ, ਵੱਡੀ ਬੁੱਢੀ ਬਣ ਵੀ ਛੇਤੀ ਜਾਣਾ ਇਹਨੇ ਕਰਮਾਂ ਨੇ, ਜੈਡ ਬਲੈਕ ਹੀ ਆ ਸਰ।
ਹਾਂ ਬਾਈ, ਜਮਾ ਜੈਡ ਬਲੈਕ ਆ ਵੀਰੇ।
ਅੱਛਾ, ਇਹ ਕੱਲੀ ਕਿੰਨੇ ਦੇ ਦਾਂਗੇ ਵੀਰੇ?
ਤੇ ਕੱਲੀ ਮੁੱਲ ਕਰਾਉਣ ਨੂੰ ਤਾਂ ਭਲਾ ਸਰਵੇ 25 ਕਰਾ ਲਾ, ਆਪਾਂ 23,000 ਦੀ ਕੱਟੀ ਦੇ ਦਿਆਂਗੇ ਯਾਰ।
23,000 ਦੀ। ਜੇ ਕੋਈ ਲਵੇ ਪੰਜੇ ਕੱਟੀਆਂ ਇਕੱਠੀਆਂ ਬਈ, ਫੇਰ ਕਿੰਨੇ ਕਿਲੋਮੀਟਰ ਤੱਕ ਪਹੁੰਚ ਕਰ ਦੇਂਗੇ ਤੇ ਕਿੰਨੇ?
ਫੇਰ ਆਪਾਂ 90,000 ਚ ਵੀਰੇ 150 ਕਿਲੋਮੀਟਰ ਤੱਕ ਪਹੁੰਚ ਕਰ ਦਿਆਂਗੇ।
ਹਾਂ ਲਿਆ, ਕਿਆ ਬਾਤ ਆ। ਲੈ ਵੀ ਮਿੱਤਰੋ, 90,000 ਦੇ ਵਿੱਚ ਪੰਜਾਂ ਕੱਟੀਆਂ ਦਾ ਲਾਟ ਮਿਲ ਜੂਗਾ ਤੁਹਾਨੂੰ, 150 ਕਿਲੋਮੀਟਰ ਤੱਕ ਪਹੁੰਚ ਫ੍ਰੀ। ਪੰਜ ਕੱਟੀਆਂ 90,000 ਦੇ ਵਿੱਚ ਕਿੱਥੇ ਬਈ ਮਿੱਤਰੋ, ਮੌਕਾ ਤੁਹਾਡੇ ਹੱਥੋਂ ਹੁਣ ਗਵਾਉਣ ਵਾਲਿਆ ਜੇ। ਤੇ ਇਹ ਤਾਂ ਆ ਗਈਆਂ ਕੱਟੀਆਂ ਹਨਾ ਵੀਰੇ, ਤੇ ਹੁਣ ਰਹਿ ਗਈ ਆਪਣੀ ਮੱਝ ਇੱਕ, ਇਹਦੇ ਬਾਰੇ ਦੱਸੀ ਬਈ।
ਹਾਂਜੀ ਵੀਰੇ, ਮੱਝ ਨੂੰ ਵੀਰੇ ਆ 1 ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜਾਣਾ।
1 ਤਰੀਕ ਨੂੰ ਪੰਜਵਾਂ ਮਹੀਨਾ।
ਹਾਂਜੀ ਵੀਰੇ, ਦੁੱਧ ਵੀਰੇ ਉਹਨਾਂ ਨੇ ਤਾਂ 3 ਕਿਲੋ ਕਹਿ ਕੇ ਦਿੱਤੀ, ਆਪਾਂ ਤਾਂ ਧਾਰਾਂ ਮਾਰ ਕੇ ਲੈ ਕੇ ਆਏ ਆ।
ਦੁੱਧ ਵੀਰੇ ਹੁਣ ਮੰਨ ਲਾ ਵੀ 2-2.5 ਕਿਲੋ ਤਾਂ ਦੇਊਗੀ, ਇੱਕ ਟਾਈਮ ਤਾਂ ਮਿਲ ਹੀ ਜਾਊਗੀ ਅਜੇ।
2-2.5 ਕਿਲੋ। ਹਾਂ ਹਾਂ ਵੀਰੇ, ਵੈਸੇ ਠੰਡੀ ਸੀਲ ਆ, ਕੋਈ ਚੱਕਰ ਨਹੀਂ।
ਹਨਾ।
ਝੋਟੀ ਦੂਜਾ ਸੂਆ, ਚੋਣ ਚੰਗਾ, ਚੋਣ ਬਹੁਤ ਚੰਗਾ ਵੀਰੇ।
ਠੀਕ ਹੈ, ਚੋਣ ਚਾਣ ਚੰਗਾ ਬਾਈ। ਠੀਕ ਆ ਬਾਈ। ਮਾਰੀ ਧਾਰ ਜੇ ਮਰਾਉਂਦੀ ਆ ਵੇਖੀ, ਵਾਕਿਆ ਇਹ ਸੀਲ ਬਹੁਤ ਆ ਹਨਾ। ਨਾ ਬਾਈ ਨਜ਼ਰ ਨਾ ਲੱਗ ਜੇ ਕਿਤੇ ਤੈਨੂੰ, ਨਾਲੇ ਉੱਪਰੇ ਥਾਂ ਆਈ ਆ ਜੇ।
ਹਾਂ, ਅੱਜ ਹੀ ਆਈ ਆ ਦੁਪਹਿਰੋਂ।
ਹੂੰ
ਆਹ ਦਿਖਾ ਦੀ ਮਾੜੀ, ਇਹਦੇ ਨਾਲ ਸ਼ਾਖ ਜੀ ਆ, ਬਸ ਚੱਲਦੀ ਨਹੀਂ ਇਹ।
ਹੂੰ ਓਕੇ ਓਕੇ, ਵੀ ਵੈਸੇ ਦਿਖਾਵਾ ਦਿੰਦੀ।
ਹਾਂ, ਵੈਸੇ ਹੀ ਆ ਨਾਲ।
ਹਾਂ ਅੱਛਾ, ਰੇਟ ਬਾਈ ਇਹਦਾ ਵੀਰੇ
ਰੇਟ ਇਹਦਾ ਛੋਟਾ ਜਿਹਾ ਹੀ ਆ ਸਰਬੇ ਬਾਈ ਯਾਰ,
ਕਿੰਨਾ ਬਾਈ?
55,000 ਦੀ ਦੇ ਦਿਆਂਗੇ ਯਾਰ।
ਅੱਛਾ ਯਾਰ, ਕਿਆ ਬਾਤ, 5.5 ਦੀ ਗੱਬਣ ਹੈ।
ਹਾਂ ਨਾ, ਪੰਜਵਾਂ ਲੱਗ ਜਾਣਾ, ਚਾਰਾਂ ਦੀ ਪੂਰਿਆਂ ਦੀ ਹੋ ਜਾਣੀ ਹੈ।
ਹਾਂ, ਚਾਰਾਂ ਦੀ ਪੂਰੇ ਦੀ ਹੋਈ ਨਾ, ਪੰਜਵਾਂ ਲੱਗ ਜਾਣਾ। ਝੋਟੀ ਦੇ ਪੱਠੇ ਪੁੱਠੇ ਨਹੀਂ ਚੱਕੇ ਹੋਣੇ, ਝੋਟੀ ਚੰਗੀ ਬਹੁਤ ਆ ਬਾਈ।
ਦੁਪਹਿਰੇ ਹੀ ਆਈ ਆ ਬਾਈ ਆਪਣੇ ਕੋਲ, ਬਹੁਤ ਚੰਗੀ ਹੈ ਝੋਟੀ।
ਹੂੰ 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 ਨਹੀਂ ਠੀਕ ਆ ਬਾਈ, ਠੀਕ ਆ।
ਆਏ ਨਹੀਂ
ਬਾਕੀ ਰਹਿਣ ਦੇ ਬਣਾ ਤੰਗ ਕਰ। ਠੀਕ ਆ ਬਾਈ, ਓਕੇ ਆ, ਚੰਗੀ ਆ ਝੋਟੀ
ਮਾੜਾ ਕੈਮਰੇ ਤੋਂ ਡਰਦੀ ਆ, ਵੈਸੇ ਜਮਾ ਠੰਡੀ ਸੀਲ ਆ।
55,000 ਦੇ ਵਿੱਚ ਦੇ ਦਿਆਂਗੇ ਬਾਈ, ਹਨਾ।
ਹਾਂ ਵੀਰੇ, ਹਾਂ ਥੋੜਾ ਜਿਹਾ ਕਰ ਦਿਆਂਗੇ ਯਾਰ ਵੀਰੇ, ਤੈਨੂੰ ਵੀ ਪਤਾ ਫੰਡਰਾਂ ਵਾਲਾ ਭਾਅ ਬਾਈ ਸਰਬੇ ਜਮਾ ਯਾਰ।
ਮਾਣ ਤਾਣ ਕਰ ਦੇਂਗੇ ਥੋੜਾ ਜਿਹਾ। ਠੀਕ ਆ ਬਾਈ, ਠੀਕ ਆ। ਨਹੀਂ ਠੀਕ ਆ ਯਾਰ, ਝੋਟੀ ਵੀ ਚੰਗੀ, ਮੈਂ ਟਿਕਾਣੇ ਦੀ ਬਣ ਜੂ ਅਗਲੇ ਕੋਲੇ ਹਨਾ।
ਹਾਂ
ਗੱਬਣ ਤਾਂ ਗੱਬਣ ਹੀ ਆ ਬਾਈ ਹਨਾ, ਫੰਡਰ ਵੀ ਸਾਹਮਣੇ ਤੇ ਗੱਬਣ ਵੀ ਸਾਹਮਣੇ।
ਹਾਂ, ਉਹ ਆਪਦੀ ਇੱਥੋਂ ਚੈੱਕ ਕਰਾ ਕੇ ਲੈ ਕੇ ਜਾਵੇ ਵੀਰੇ, ਕੋਈ ਚੱਕਰ ਨਹੀਂ ਆਪਾਂ ਨੂੰ।
ਹੂੰ ਹੂੰ ਲੈ ਵੀ ਮਿੱਤਰੋ, ਇਹ ਜਾਨਵਰ ਸੀ ਬਾਈ ਦੇ ਸੁਖਬੀਰ ਦੇ ਕੋਲ। ਇੱਕ ਵਾਰੀ ਫਿਰ ਸੁਣ ਲਓ, ਆਹ ਜੋੜਾ ਕੱਟੀਆਂ ਦਾ ਮਿਲੂਗਾ 50 ਕਿਲੋਮੀਟਰ ਤੱਕ ਤੁਹਾਨੂੰ ਪਹੁੰਚ ਫ੍ਰੀ 33,000 ਦੇ ਵਿੱਚ ਮਿੱਤਰੋ। ਹਰਿਆਣੇ ਦੀ ਮਹਿੰ ਦੀ ਕੱਟੀ ਆ, ਇਹ ਇੱਧਰ ਦੀ ਮਹਿੰ ਦੀ ਕੱਟੀ ਆ। 8 ਤੋਂ 9 ਮਹੀਨੇ ਦੇ ਵਿੱਚ ਕਰ ਇਹਨਾਂ ਦੀ ਉਮਰ ਆ। ਉਹ ਜੋੜਾ ਪਰਲਾ ਮਿੱਤਰੋ ਸਾਲ ਦੇ ਵਿੱਚ ਕਰ ਉਮਰ ਆ, ਕੋਈ 11 ਮਹੀਨੇ ਦੀ, ਕੋਈ 12 ਮਹੀਨੇ ਦੀ, ਉਹ ਮਿਲੂਗਾ 35,000 ਦੇ ਵਿੱਚ ਜੋੜਾ, 50 ਕਿਲੋਮੀਟਰ ਤੱਕ ਪਹੁੰਚ ਫ੍ਰੀ। ਉਹ ਕੱਲੀ ਕੱਟੀ ਮਿਲੂਗੀ ਤੁਹਾਨੂੰ 23,000 ਦੇ ਵਿੱਚ, ਕਿਰਾਇਆ ਤੁਹਾਡਾ ਆਪਣਾ ਹੋਊਗਾ ਮਿੱਤਰੋ। ਤੇ ਇੱਧਰ ਮਹਿੰ ਮਿਲੂਗੀ ਤੁਹਾਨੂੰ ਗੱਬਣ 4.5 ਦੀ, 4 ਮਹੀਨਿਆਂ ਦੀ, ਸੌਰੀ ਪੰਜਵਾਂ ਲੱਗ ਜਾਣਾ ਇਹਨੂੰ ਬਾਈਆਂ ਦਾ, ਤੇ ਦੁੱਧ ਇਹਦੇ ਸਰ 2-2.5 ਕਿਲੋ ਹੈਗਾ ਵਾ, ਤੇ ਇਹ ਮਿਲੂਗੀ 55,000 ਦੇ ਵਿੱਚ। ਇਹ ਜਾਨਵਰ ਸੀ ਬਾਈ ਹੁਣਿਆਂ ਦੇ ਮਿੱਤਰੋ। ਸਾਰੇ ਜਾਨਵਰ ਜੇ ਖਰੀਦਣੇ ਆ, ਮਹਿੰ ਦੇ ਸਮੇਤ ਖਰੀਦਣੇ ਆ, ਤਾਂ ਫਿਰ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਜਿਹੜਾ ਵੀ ਭਰਾ ਲਊਗਾ ਬਈ ਫਾਇਦੇ ਦੇ ਵਿੱਚ ਹੀ ਆ ਕੰਮ, ਅਲਾਟ ਵੱਡਾ ਵਾ, ਗੱਲਾਂ ਬਾਤਾਂ ਟਿਕਾਣੇ ਆ।